ਪਹਿਲੇ ਝਗੜਾ ਸ਼ੁਰੂ ਕਰ, ਝਗੜਾ ਕੀ ਸੀ, ਕਿੱਥੋਂ ਪੈਦਾ ਹੋਇਆ ਝਗੜਾ? ਸਿਰਫ ਇਹ ਸੀ, ਜਾਇਦਾਦਾਂ ਅਸੀਂ ਉਹਨਾਂ ਨੂੰ ਸੰਭਾਲੀਆਂ ਸੀ
ਸਿਰਫ ਜਾਇਦਾਦਾਂ।
ਯਾਰ, ਪ੍ਰਚਾਰ ਉਹਨਾਂ ਦਾ, ਉਹ ਸਾਧ, ਅਸੀਂ ਸਿੱਖ, ਪ੍ਰਚਾਰ ਕਿਵੇਂ ਕਰ ਲੈਂਦੇ ਹੋ?
ਹੂੰ। ਨਹੀਂ, ਹੁਣ ਉਦੋਂ ਦੇ ਕਰਦੇ ਆ ਨਾ, ਹੁਣ ਵੀ ਕਹਿੰਦੇ ਆ।
ਉਹ ਸੁਣਤਾ ਲੈ,
ਹਾਂਜੀ।
ਇਹ ਤਾਂ ਹੁਣ ਹੋਇਆ ਇਹਨਾਂ ਨੇ ਕੋਈ ਸੱਤਰ ਸਾਲ ਤੇ
ਅੱਛਾ ਜੀ।
ਅੱਸੀ ਸਾਲ ਤੇ ਹੋ ਗਿਆ ਉਹ। ਇਹਨਾਂ ਨੂੰ ਕੌਣ ਪ੍ਰਚਾਰ ਕਰਨ ਦਿੰਦਾ ਸੀ? ਇਹ ਇਹ ਉਹੀ ਪ੍ਰਚਾਰ ਕਰਦੇ ਤੇ ਜਿਹੜਾ ਅੱਬਲ ਤਾਂ ਹੈ ਉਹ ਨਹੀਂ ਸੀ ਪ੍ਰਚਾਰ, ਪਰ ਐਦਾਂ ਨਹੀਂ ਸੀ ਕਰਦੇ ਜਿਵੇਂ ਹੁਣ ਕਰਦੇ ਨੇ ਇਹ।
ਹਾਂ ਹਾਂ ਹਾਂ
ਇਹਨਾਂ ਨੂੰ ਪ੍ਰਚਾਰ ਦਾ ਅਥਾਰਟੀ ਕਿਹਨੇ ਦਿੱਤੀ? ਸਿਰਫ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹ। ਉੱਥੇ ਇਹ ਸੀਗਾ ਵੀ ਜਿਹੜੇ ਗੁਰਦੁਆਰੇ ਨੇ ਭਾਈ ਇੱਥੇ ਆਊਗੀ ਸੰਗਤ, ਆਉਂਦੀ ਸੀ ਉੱਥੇ
ਅੱਛਾ,
ਅਸਥਾਨ ਦੇਖਣ, ਸਿਰਫ ਪ੍ਰਚਾਰ ਨਹੀਂ ਸੀ ਕੋਈ ਹੁੰਦਾ।
ਠੀਕ ਹੈ। ਪ੍ਰਚਾਰ ਉੱਥੇ ਕੋਈ ਨਹੀਂ ਸੀਗਾ,
ਪ੍ਰਚਾਰ Khalsa ਕਰਦਾ ਸੀ, ਚੱਕਰਵਰਤੀ ਸੀ Khalsa.
ਚੱਕਰਵਰਤੀ ਸੀਗਾ, ਠੀਕ ਹੈ।
ਪ੍ਰਚਾਰ ਸੰਗਤ ਦੇ ਵਿੱਚ ਤਾਂ ਅਸੀਂ ਜਾਂਦੇ ਸੀ ਘਰ ਘਰ, ਹਾਂ ਉੱਥੇ ਜਾਂਦੇ ਤੇ ਜਿੱਥੇ ਸਾਡੇ ਬੰਦੇ ਹੁੰਦੇ ਸੀ Gurmat ਨੂੰ ਮੰਨਣ ਵਾਲੇ,
Khalsa Khalsa ਯਾਨੀ ਨਿਹੰਗ ਫੌਜਾਂ। ਅੱਛਾ ਜੀ। ਉਹ ਕਿਵੇਂ ਫਿਰ ਉਹ Gurmat ਵਿਚਾਰ ਵਿਚਾਰਾਂ ਕਰਦੇ ਸੀ ਜਾਂ ਕਥਾ ਸੁਣਾਉਂਦੇ ਸੀ, ਕਿਵੇਂ ਕਰਦੇ?
ਉਹ ਆਉਂਦੇ ਤੇ ਬਹਿੰਦੇ ਤੇ ਗੱਲਬਾਤ ਹੁੰਦੀ ਸੀ, ਬਸ ਜੁੜੇ ਹੋਏ ਤੇ ਗੱਲ ਭਾਣਾ ਮੰਨਣ ਤੇ ਆ ਕੇ ਠਿੱਕੀ ਹੋਈ ਸੀ।
ਅੱਛਾ ਜੀ। ਹਾਂ। ਅੱਛਾ, ਲੋਕਾਂ ਦੇ ਜਿਹੜੇ ਇਹ ਲੋਕ ਸਵਾਲ ਵੀ ਕਰਦੇ ਹੁੰਦੇ ਸੀ ਫਿਰ ਉਦੋਂ ਵੀ ਕੋਈ ਕਿਸੇ ਨੂੰ ਕੋਈ ਕੋਈ ਸ਼ੰਕਾ ਹੋਵੇ?
ਕੀ ਨਹੀਂ, ਲੋਕ ਸ਼ਰਧਾਵਾਨ ਸੀ, ਜੀਵਨ ਦੇਖਦੇ ਸੀ ਬਸ। ਉਦੋਂ ਜੀਵਨ ਦਾ ਅਸਰ ਸੀ ਪ੍ਰੈਕਟੀਕਲ ਦਾ।
ਅੱਛਾ
ਆਹ ਪ੍ਰਚਾਰ ਜਿਹੜਾ ਹੈ ਨਾ ਹੁਣ ਹੋ ਰਿਹਾ ਪ੍ਰਚਾਰ, ਇਹ ਪ੍ਰਚਾਰ ਤਾਂ ਖਰਾਬ ਕਰਦਾ ਹੈ, ਜਿਵੇਂ ਇਹਨਾਂ ਨੇ ਸ਼ੁਰੂ ਕਰ ਲਿਆ ਗੁਰਦੁਆਰਿਆਂ 'ਚ।
ਬਾਪੂ ਜੀ।
ਇਹ ਤਾਂ ਖਰਾਬ ਕਰਨ ਵਾਲਾ ਪ੍ਰਚਾਰ ਹੈ ਜਿਵੇਂ ਤੁਸੀਂ ਕਰਦੇ ਹੋ।
ਹਾਂ ਹਾਂ।
ਇੱਦਾਂ ਨਹੀਂ ਪ੍ਰਚਾਰ ਹੁੰਦਾ ਹੁੰਦਾ, ਗਲਤ ਹੈ ਇਹ। ਇਹ ਪੜ੍ਹਾਈ ਹੈ, ਸਟੱਡੀ ਹੈ, ਇਹ ਤਾਂ ਸਟੱਡੀ ਕਰਾਓ, ਕਿਉਂ ਨਹੀਂ ਕਰਾਈਦਾ ਕਿਸੇ ਨੂੰ ਪ੍ਰਚਾਰ? ਪਹਿਲਾਂ ਤਾਂ ਕਰਨ ਵਾਲਿਆਂ ਨੂੰ ਖੁਦੇ ਪ੍ਰਚਾਰ ਦਾ ਪਤਾ ਨਹੀਂ। ਪ੍ਰਥਮੇ ਮਨ ਪ੍ਰਬੋਧੈ ਆਪਣਾ, ਪਾਛੇ ਅਵਰ ਪ੍ਰਚਾਵਾ। ਇਹ ਤੇ ਬੈਨ ਸੀ ਇਹ ਗੱਲ ਤੇ। ਨਿਹੰਗ ਸਿੰਘ ਵੀ ਫਾਲਤੂ ਗੱਲ ਨਹੀਂ ਸੀ ਕਰਦੇ, ਜਿੰਨੀ ਕੁ ਦਾ ਪਤਾ ਉਨੀ ਗੱਲ ਕਰਨੀ ਹੈ, ਗਾਹਾਂ ਕਰਨੀ ਨਹੀਂ। ਮੁਕਤੀ ਤੱਕ ਦਾ ਪਤਾ ਸੀ। ਜਦ Kabir ਕਹਿੰਦਾ ਮਨ ਜਾਣਤ ਸਭ ਬਾਤ ਜਾਣਤੀ ਔਗਣ ਕਰੇ, ਕਿਸੇ ਧਰਮ ਦੀ ਕਿਸੇ ਦੀ ਲੋੜ ਨਹੀਂ ਹੈ ਮੁਕਤੀ ਤੱਕ, ਕਿਸੇ ਦੀ ਲੋੜ ਨਹੀਂ। ਜੇ ਲੋੜ ਹੈ, ਜਿਨ੍ਹਾਂ ਨੂੰ ਲੋੜ ਹੈ ਮਹਿਸੂਸ ਕਰਦੇ ਨੇ, ਉਹਨਾਂ 'ਚ ਕੋਈ ਉਪੜਿਆ ਦੱਸੋ ਕਿ ਸੰਤਾਂ 'ਚੋਂ ਗਿਆ ਕੋਈ? ਇੱਥੇ ਹੀ ਹਿੰਦੂਆਂ 'ਚੋਂ ਗਿਆ ਸੀ ਕੋਈ? ਮੰਤਰਾਂ 'ਚੋਂ ਇਹਨਾਂ ਨੂੰ ਲੋੜ ਨਹੀਂ ਹੁੰਦੀ, ਇਹ ਤਾਂ ਪਰੰਪਰਾ ਹੁੰਦੀ ਹੈ ਉਦਾਂ ਹੀ, ਲੋਕਾਂ ਰੀਤ, ਇਹਨੂੰ ਲੋਕਾਂ ਰੀਤ ਕਹਿੰਦੇ ਨੇ। ਉਹੀ ਤਾਂ ਕਹਿੰਦਾ ਮਨ ਜਾਣ ਸਭ ਬਾਤ, ਸਾਰੀ ਗੱਲ ਇਹ ਜਾਣਦੇ ਆਪਾਂ ਕੀ ਗਲਤ ਹੈ ਕੀ ਠੀਕ ਹੈ। ਜੇ ਕੋਈ ਆਪਣੇ ਨਾਲ ਗਲਤ ਹੁੰਦਾ, ਧੱਕਾ ਹੁੰਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਦੂਏ ਨਾਲ ਜਦ ਉਹੀ ਕਰਾਂਗੇ ਆਪਾਂ ਨੂੰ ਪਤਾ ਨਹੀਂ। ਬਸ ਇੰਨਾ ਹੀ ਧਰਮ ਹੈ ਦੁਨੀਆ ਦਾ, ਪਹਿਲਾ ਸੰਸਾਰ ਦਾ ਇੰਨਾ ਹੀ ਧਰਮ ਹੈ, ਸੰਸਾਰ 'ਚ ਰਹਿਣ ਦਾ, ਸੁਸਾਇਟੀ ਦਾ। ਇਹ ਤੋਂ ਗਾਹਾਂ ਵਾਲਾ ਜਿਹੜਾ ਉਹ ਪਰਲੋਕ ਵਾਸਤੇ, ਇਹ ਲੋਕ ਵਾਸਤੇ ਨਹੀਂ। ਇਹ ਲੋਕ ਵਾਲਾ ਛੱਡਿਆ ਹੋਇਆ, ਪਰਲੋਕ ਵਾਲੇ ਦੀਆਂ ਗੱਲਾਂ ਕਰਦੇ ਆ।
ਆ ਵੀ ਇੱਥੇ ਤਾਂ ਪਤਾ ਨਹੀਂ ਕੀ ਕਿੱਦਾਂ ਰਹਿਣਾ ਇੱਕ ਦੂਜੇ ਨਾਲ।
ਭਾਈ ਭਾਂਡਾ ਧੋਏ ਬੈਸ ਧੂਪ ਦੇ ਦਿਓ, ਪਹਿਲਾਂ ਤਾਂ ਇਹ ਤਾਂ ਕਰੋ, ਉਹ ਤਾਂ ਕਿਸੇ ਨੇ ਕੀਤਾ ਨਹੀਂ। ਗੱਲਾਂ ਕਰਦੇ ਹੋ ਪਰਲੋਕ ਦੀਆਂ, ਉਹ ਤਾਂ ਗੱਲਾਂ ਨੇ ਫਿਰ, ਤਾਂ ਹੀ ਉਹਨੂੰ ਕੋਈ ਮੰਨਦਾ ਨਹੀਂ, ਤਾਂ ਹੀ ਉਹਦਾ ਕੋਈ ਅਸਰ ਨਹੀਂ। ਅਸਰ ਕੀ ਹੋਣਾ? ਭਾਂਡਾ ਆਤਮਲੀਨ, ਆਤਮਲੀਨ ਤਾਂ ਸਾਡੇ ਹਿਰਦੇ ਨੇ। ਗੱਲ ਕਰਦੇ ਹੋ ਤੁਸੀਂ ਉਹਨਾਂ ਨਾਲ Gurbani ਦੀ, ਪਹਿਲਾਂ ਤਾਂ ਬੋਲਣ ਵਾਲੇ ਦਾ ਹਿਰਦਾ ਆਪਣਾ ਸ਼ੁੱਧ ਹੋਵੇ, ਫਿਰ ਸੁਣਨ ਵਾਲਾ ਅਧਿਕਾਰੀ ਹੋਵੇ। ਹਰੇਕ ਨਾਲ ਗੱਲ ਵੀ ਨਹੀਂ ਕਰੀਦੀ, ਨਾ ਗੁਰੂਆਂ ਨੇ ਕੀਤੀ ਹੈ। ਤੂੰ ਤਾਂ ਜਣੇ ਖਣੇ ਨੂੰ ਗੁਰਦੁਆਰੇ ਵਾੜ ਲਿਆ। ਉਹ ਤਾਂ ਕਹਿੰਦੇ ਨੇ ਹੈ ਬਿਰਲੇ ਨਹੀਂ ਕੜੇ। Guru Nanak ਤਾਂ ਇੱਥੋਂ ਤੁਰ ਕੇ ਕਿੱਥੇ ਜਾ ਕੇ ਉਹ ਬੈਠਾ ਹੈ, ਭਾਈ ਲਾਲੋ ਉਹਦੇ ਕੋਲ ਗਏ ਨੇ, ਰਾਜ ਕਿਸੇ ਕੋਲ ਗਏ? ਦੱਸੋ ਕਿਹਦੇ ਕੋਲ ਗਏ ਰਾਜ? ਭਾਈ ਲਾਲੋ ਤਾਂ ਉਰੇ ਕੋਈ ਬੰਦਾ ਹੀ ਨਹੀਂ ਜਿਹਦੇ ਕੋਲ ਗਏ। ਉਹ ਕਹਿੰਦੇ ਨੇ ਕਿ ਵੀ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਫਿਰ ਅਸੀਂ ਕੀ ਕੀਤਾ? ਅਸੀਂ ਰਾਮ ਪਦਾਰਥ ਨਹੀਂ ਸੀ ਸਾਡੇ ਕੋਲ,
ਉਹ ਵੀ ਗੰਢ ਫੇਰ ਹੀ ਖੁੱਲਦੀ ਹੈ ਜੇ ਪਦਾਰਥ ਹੋਵੇ ਤੇ ਗੰਢ ਵੱਜਦੀ ਆ। ਉਦੋਂ ਪਦਾਰਥ ਆਹ
ਹੈ ਹੀ ਨਹੀਂ ਸੀ। ਫਿਰ ਸੀ ਕੀ ਦਿੱਤਾ ਕੀ? ਫਿਰ ਆ ਦਿੱਤਾ ਅੰਡ ਬੰਡ। ਗੋਲਕ ਵਧਾਉਣ ਵਾਸਤੇ ਅਸੀਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਾਂ ਗੁਰਦੁਆਰੇ।
ਇਹਨਾਂ ਲੋਭੀ ਬਣਾਤੀ ਸੰਗਤ ਸਾਰੀ।
ਫਿਰ ਅਸੀਂ ਤਾਂ Gurmat ਦੇ ਵਿਰੋਧ ਦੇ ਵਿੱਚ ਤਾਂ ਪ੍ਰਚਾਰ ਕਰ ਰਹੇ ਹਾਂ ਗੁਰਦੁਆਰੇ।
ਇੱਕ ਦਿਨ
ਯਜ਼ਦਾਂ ਸੁਪਾਸ, ਉਹ ਜਾ ਕੇ ਲਿਖਿਆ ਪਿੱਛੇ ਜਫਰਨਾਮੇ 'ਚ, ਯਜ਼ਦਾਂ ਸੁਪਾਸ, ਸਿਫਾਰਿਸ਼ ਨਹੀਂ ਮੰਨਦਾ ਕਿਸੇ ਦੀ। ਹੁਣ ਤੁਸੀਂ ਕਰਦੇ ਹੋ ਸਿਫਾਰਿਸ਼ ਗੁਰਦੁਆਰੇ, ਜੇ ਤੁਸੀਂ ਉਹ ਮੰਨ ਲਿਆ ਫਿਰ ਸਿਫਾਰਿਸ਼ ਨਹੀਂ ਕਰ ਸਕਦੇ।
ਤੁਸੀਂ
ਅਰਦਾਸਾਂ ਕਰਾ ਕੇ ਸਿਫਾਰਿਸ਼ ਕਰਦੇ ਹਨ।
ਸਿਫਾਰਿਸ਼ ਹੈ, ਹੋਰ ਕੀ ਹੈ?
ਹੂੰ
ਸਿਫਾਰਿਸ਼ ਹੈ ਇਹ, ਅਰਦਾਸ ਕਰਨੀ ਸਿਫਾਰਿਸ਼ ਹੈ। ਉਹ ਕਹਿੰਦੇ ਉਹ ਗਾਹਾਂ ਸਿਫਾਰਿਸ਼ ਮੰਨਦਾ ਨਹੀਂ।
ਪਹਿਲੀ ਗੱਲ ਤਾਂ ਜਿਹਦੇ ਤੇ ਸਿਫਾਰਸ਼ ਕਰਦੇ ਉਹ ਬਾਹਰ ਹੈ, ਅੰਦਰ ਹੈ ਉਹ। ਤੂੰ ਆਪੇ ਕਰ ਲੈ ਉਹਨੂੰ ਸਿਫਾਰਸ਼। ਅਸੀਂ Gurbani ਦਾ ਕੱਖ ਨਹੀਂ ਮੰਨਿਆ, ਅੰਦਰ ਮੰਨਿਆ ਹੀ ਨਹੀਂ ਅਸੀਂ। ਜੇ ਅੰਦਰ ਮੰਨਿਆ ਹੋਇਆ ਅਰਦਾਸ ਕਰਦੇ ਹੀ ਨਾ ਅਸੀਂ। ਤੁਸੀਂ ਦੱਸੋ ਕੀ ਮੰਨਿਆ? ਇੱਕ ਅੱਖਰ ਮੈਨੂੰ ਦੱਸ ਦਿਓ ਕਿਸੇ ਦਾ ਮੰਨਿਆ ਹੋਇਆ ਸਿੱਖ ਦਾ, ਮੈਂ ਸਾਰੀ ਉਹ Gurbani ਮਨਾ ਲੂੰ, ਇੱਕ ਅੱਖਰ ਦੱਸ ਦਿਓ। ਇੱਕ ਅੱਖਰ ਜਿਹਨੇ ਇੱਕ ਚਿੱਤ ਧਿਆਇਓ ਕਾਲ ਫਾਸ ਕੇ ਵਿੱਚ ਨਾ ਆਇਓ। ਇੱਕ ਅੱਖਰ ਦੱਸ ਦਿਓ ਮੈਨੂੰ ਮੰਨਿਆ ਹੋਇਆ ਕਿਸੇ ਦਾ ਵੀ, ਸਾਰੀ ਉਹ Gurbani ਮੰਨਣੀ ਪਏਗੀ।
ਕਿਨਕਾ ਇੱਕ ਜਿਸ ਜੀਵ ਸਾਹਿਬ ਹੈ ਜੀ।
ਹਾਂ, ਨਹੀਂ ਤਾਂ ਫਿਰ Gurbani ਝੂਠੀ ਹੈ। ਇੱਕ ਅੱਖਰ ਜਿਹਨੇ ਇੱਕ ਚਿੱਤ ਧਿਆਇਓ, ਫਿਰ ਤਾਂ Gurbani ਝੂਠੀ ਹੈ।
ਜੀ
ਇੱਕ ਅੱਖਰ ਮੰਨ ਕੇ ਦਿਖਾਓ, ਨਿਰਭਉ ਹੋ ਜਾਓ, ਭੈ ਰਹਿਤ ਹੋ ਕੇ ਦਿਖਾਓ, ਨਿਰਵੈਰ ਹੋ ਕੇ ਦਿਖਾਓ। ਦੋ ਅੱਖਰ ਨੇ, ਚੱਲ ਨਿਰਵੈਰ ਹੋ ਕੇ ਦਿਖਾ ਦਿਓ। ਅਕਾਲ ਮੂਰਤ ਤਾਂ ਵੱਡੀ ਗੱਲ ਹੈ, ਉਹ ਤਾਂ ਬਾਅਦ ਚ ਹੋਵੋਗੇ। ਦੋ ਗੱਲਾਂ ਤਾਂ ਸਾਡੇ ਵੱਸ ਚ ਨੇ ਨਾ, ਇੱਕ ਗੱਲ ਵੱਸ ਚ ਹੈ ਸਾਡੇ, ਦੋ ਹੀ ਨਹੀਂ। ਨਿਰਭਉ ਹੋਣਾ ਸਾਡੇ ਵੱਸ ਨਹੀਂ, ਨਿਰਵੈਰ ਹੋਣਾ ਤੇਰੇ ਵੱਸ ਚ ਹੈ। ਠੀਕ ਹੈ, ਹੋ ਕੇ ਦਿਖਾਓ। ਵੈਰ ਵਿਰੋਧ ਤਿਆਗਣਾ ਨਾ,
ਜੀ।
ਗੁਰਮੁਖ ਬੈਰ ਵਿਰੋਧ ਗਵਾਵੈ ਆਪਣੇ ਅੰਦਰੋਂ, ਬਾਹਰੋਂ ਨਹੀਂ। ਬਾਹਰੋਂ ਤਾਂ Guru Nanak ਵੀ ਸਾਰਿਆਂ ਦੀ ਗਵਾ ਦਿੰਦਾ,
ਪਹਿਲਾਂ ਆਪਣਾ ਗਵਾਓ
ਆਪਣੇ ਹੀ ਗਵਾਏਗਾ, ਆਪਣੇ ਹੱਥੀਂ ਆਪਣਾ ਆਪੇ ਕਾ ਸਵਾਈ।
ਜੀ, ਆਪੇ ਹੀ ਗੱਲ ਸੁਣ
ਜੇ ਦੂਏ ਤੇ ਗਵਾ ਸਕਦਾ ਫਿਰ ਤਾਂ Guru Nanak ਸਾਰਿਆਂ ਦੇ ਗਵਾ ਦਿੰਦਾ। ਗਵਾਵਾ ਗੁਰਮੁਖ ਗਵਾਵਾ ਆਪਣਾ।
ਜੀ।
ਬਾਹਰਲਿਆਂ ਨੂੰ ਉਪਦੇਸ਼ ਕਰ ਰਿਹਾ ਗਵਾਉਣ ਵਾਸਤੇ, ਬਾਹਰ ਨੂੰ ਦੱਸ ਰਿਹਾ ਜੇ ਸੌਖਾ ਰਹਿਣਾ ਤਾਂ ਭਾਈ ਤੁਸੀਂ ਆਹ ਕੰਮ ਕਰ ਲਓ।
ਹਾਂਜੀ। ਆਪ ਨਹੀਂ ਆਪ ਨਹੀਂ ਕਰਨਾ।
ਹੈ ਨਹੀਂ ਨਹੀਂ, ਆਪ ਤਾਂ ਕਰ ਲਿਆ ਮੈਂ।
ਅੱਛਾ ਜੀ, ਉਹ ਤਾਂ ਬਾਅਦ ਚ।
ਜਦੋਂ ਸਿੱਧ ਪੁੱਛਦੇ ਨੇ ਵੀ ਤੈਨੂੰ ਸ਼ਾਂਤੀ ਕਿਹੜੀ ਗੱਲ ਦੀ ਹੈ, ਤੇਰਾ ਮਨ ਕਿਉਂ ਟਿਕਿਆ ਹੋਇਆ ਹੈ, Guru Nanak ਨੂੰ ਪੁੱਛਦੇ ਨੇ, ਤਾਂ ਉਹ ਦੱਸਦਾ ਗੁਰਮੁਖ ਬੈਰ ਵਿਰੋਧ ਗਵਾਵਾ।
ਠੀਕ ਹੈ ਜੀ। ਜੀ ਜੀ ਜੀ।
ਸਿੱਧਾਂ ਨੂੰ ਕਹਿ ਰਿਹਾ ਗੁਰਮੁਖ ਨੇ ਭਾਈ ਬੈਰ ਵਿਰੋਧ ਛੱਡਤਾ, ਤੂੰ ਹੀ ਛੱਡਿਆ ਨਹੀਂ। ਵਿਸ਼ਨੂੰ ਨਾਲ ਬੈਰ ਵਿਰੋਧ ਹੈ ਉਹਦਾ, ਸਿੱਧਾਂ ਦਾ, ਰਾਜੇ ਨਾਲ,
ਠੀਕ ਹੈ ਜੀ।
ਆਪ ਦੇ ਖਿਲਾਫ ਵਾਲਿਆਂ ਨਾਲ ਬੈਰ ਵਿਰੋਧ ਹੈ ਉਹਦਾ, ਆਪਸ ਵਿੱਚ ਵੀ ਹੈਗਾ, ਬੜੇ ਛੋਟੇ ਨੇ, ਹੰਕਾਰ ਹੈ ਜਿੱਥੇ।
ਆਪਸ ਵਿੱਚ ਵੀ ਹੂੰ
ਹੁਣ ਬੈਰ ਵਿਰੋਧ ਗਵਾ ਕੇ, ਇਹ ਤਾਂ ਸਾਡੇ ਵੱਸ ਚ ਹੈ ਬੈਰ ਵਿਰੋਧ, ਸਾਡੇ ਨਾਲ ਕੋਈ ਬੈਰ ਕਰਦਾ ਪਿਆ ਕਰੀ ਜਾਵੇ, ਆਪਾਂ ਛੱਡ ਦਈਏ ਬੈਰ ਵਿਰੋਧ, ਇਹ ਤਾਂ ਆਪਣੇ ਵੱਸ ਚ ਹੈ, ਇਹੀ ਛੱਡ ਕੇ ਦਿਖਾ ਲਓ।
ਠੀਕ ਹੈ ਜੀ।
ਜੇ ਛੱਡੋਗੇ ਰਾਜ ਕਰੇਗਾ Khalsa ਜਾਂਦਾ ਫਿਰ
ਹਾਂ, ਵੈਰ ਵਿਰੋਧ ਖਤਮ ਹੋ ਜਾਊ।
ਫਿਰ ਰਾਜ
ਠੀਕ ਹੈ।
ਇਤਿਹਾਸ ਜਾਂਦਾ, ਇਤਿਹਾਸ ਨਹੀਂ ਪੜ੍ਹ ਸਕਦਾ, ਇਤਿਹਾਸ ਬੈਰ ਵਿਰੋਧ ਪੈਦਾ ਕਰਦਾ।